ਵਿਰਸਾ ਰੁਤਬਾ ਸਭ ਭੁੱਲ ਗਏ ਸੀ, ਹੀਰੇ ਮੋਤੀ ਛੱਡ ਕੌਡੀਆਂ ਉੱਪਰ ਜਾ ਡੁੱਲ੍ਹ ਗਏ ਸੀ। ਇੱਕ ਦੂਜੇ ਨੂੰ ਹੱਥੀਂ ਕਰਦੇ ਰਹਿੰਦੇ ਉਦੋਂ ਛਾਵਾਂ ਸੀ। ਇੱਕ ਦੂਜੇ ਨੂੰ ਹੱਥੀਂ ਰਹਿੰਦੇ ਕਰਦੇ ਉਦੋਂ ਛਾਵਾਂ ਸੀ। ਸਾਰਿਆਂ ਘਰਾਂ ਦੇ ਵਿੱਚ ਬਾਪੂ ਤੇ ਨਾਲ ਮਾਵਾਂ ਸੀ। ਕਿਵੇਂ ਮਿਲੀ ਪੱਗ, ਕਿਵੇਂ ਮਿਲੀ ਪੱਗ, ਕਿਵੇਂ ਸਿਰ ਢਕਣਾ ਸ਼ੁਰੂ ਹੋਇਆ, ਕਿੱਥੇ ਕੰਧ ਵਿੱਚ ਫਰਜ਼ੰਦ, ਚਮਕੌਰ ਕੀ ਕੀ ਹੋਇਆ। ਚੋਰ ਚੁਕਾਰਿਆਂ ਨੂੰ ਕਿਉਂ ਰਿਹਾ ਕਿਸੇ ਦਾ ਭੈ ਨਾ? ਚੋਰ ਚੁਕਾਰਿਆਂ ਨੂੰ ਕਿਉਂ ਕਿਸੇ ਦਾ ਰਿਹਾ ਭੈ ਨਾ? ਰੱਬ ਅਸਲ ਹੈ ਕਿੱਥੇ, ਕਿਉਂ ਹੋਇਆ ਕਦੇ ਤੈਅ ਨਾ? ਸੁੱਖ ਹੀ ਸੁੱਖ ਹੋਵੇ, ਸੁੱਖ ਹੀ ਸੁੱਖ ਹੋਵੇ, ਦੱਸ ਐਨੇ ਕਿਉਂ ਬੇਕਾਰ ਹੋ ਗਏ? ਅਜਿਹਾ ਕੀ ਮਿਲਦਾ, ਸਾਰੇ ਕਿਉਂ ਲਾਚਾਰ ਹੋ ਗਏ? ਆਪਣੇ ਹੀ ਘਰ ਵਿੱਚ ਜਦੋਂ ਸਾਰੇ ਲੁੱਟਣ ਲੱਗਣਗੇ, ਇੱਕ ਦੂਜੇ ਨੂੰ ਮਾਰਨ ਦੀ ਖਾਤਰ ਵਿਉਂਤਾਂ ਕੱਢਣਗੇ। ਗਰੀਬ ਦੀ ਕੋਈ ਜਲਦੀ ਲਵੇ ਕੋਈ ਹੁਣ ਸਾਰ ਨਾ।
ਵਾਹ ਜੀ।
ਗਰੀਬ ਦੀ ਕੋਈ ਜਲਦੀ ਲਵੇ ਹੁਣ ਕੋਈ ਸਾਰ ਨਾ, ਪਤਾ ਜਦੋਂ ਲੱਗਦਾ ਇਹਨਾਂ ਦੇ ਵੀ ਛੋਟੇ ਘਰ ਬਾਰ ਨਾ।
ਵਾਹ ਜੀ।
ਹੱਥਾਂ ਨੂੰ ਥੁੱਕ ਲਾ ਕੇ ਚੱਟਣ ਨੂੰ ਬੈਠੇ ਬਸ ਤਿਆਰ ਨੇ। ਹੱਥਾਂ ਨੂੰ ਥੁੱਕ ਲਾ ਕੇ ਚੱਟਣ ਨੂੰ ਬੈਠੇ ਬਸ ਤਿਆਰ ਨੇ। ਉਮਰਾਂ ਦੇ ਮੁੱਕ ਚੱਲੇ ਬਸ ਮਿੰਟਾਂ ਦੇ ਪਿਆਰ ਨੇ। ਬਾਬਾ ਨਾਨਕ ਤੇ ਮਰਦਾਨਾ, ਬਾਬਾ ਨਾਨਕ ਤੇ ਮਰਦਾਨਾ, ਬੜੇ ਕੁ, ਸੌਰੀ, ਬਾਬਾ ਨਾਨਕ ਤੇ ਮਰਦਾਨਾ, ਬੜੇ ਕਿੱਸੇ ਗੂੜ੍ਹੇ ਯਾਰ ਦੇ। ਅੱਜ ਦੇ ਜ਼ਮਾਨੇ ਵਿੱਚ ਸੱਜਣਾ ਹਿੱਕ ਤੇ ਛੁਰਾ ਮਾਰਦੇ। ਗੁਰੀ ਨੇ ਝਾੜ ਹੀ ਲਿਆ, ਗੁਰੀ ਨੇ ਝਾੜ ਹੀ ਲਿਆ ਪੱਲਾ, ਬਹਿ ਗਿਆ ਕੱਲਾ। ਚਾਰੇ ਪਾਸੇ ਮਚੀ ਹਾਹਾਕਾਰ, ਬਸ ਬਖਸ਼ ਦੇਵੇ ਅੱਲਾ, ਬਸ ਬਖਸ਼ ਦੇਵੇ ਅੱਲਾ, ਬਸ ਬਖਸ਼ ਦੇਵੇ।